ਅੱਜ Punjab ਕਿੱਥੇ ਖੜਾ ਹੈ? ਜੇ ਤੁਹਾਡੀ ਇਜਾਜ਼ਤ ਹੋਵੇ, ਮੈਂ ਇਸ ਸਵਾਲ ਤੋਂ ਸ਼ੁਰੂ ਕਰੂੰਗਾ। ਅੱਜ Punjab ਕਿੱਥੇ ਖੜਾ ਹੈ? ਇਕੱਲੀ ਪੋਲੀਟੀਕਲ ਵੈਕਿਊਮ ਦੀ ਗੱਲ ਹੀ ਨਹੀਂ ਹੋ ਰਹੀ, ਉਹਦੀ ਜਿਹੜੀ ਸੁਰੱਖਿਆ, ਇਕੱਲੀ ਆਰਥਿਕ ਸੁਰੱਖਿਆ ਦੀ ਗੱਲ ਹੀ ਨਹੀਂ ਹੈਗੀ, ਲੋਕਾਂ ਦੀ ਜੀਵਨ ਦੀ ਜਿਹੜੀ ਸੁਰੱਖਿਆ, ਉਹਨੂੰ ਲੈ ਕੇ ਵੀ ਬਹੁਤ ਵੱਡੇ ਤੱਬਰ ਬਹੁਤ ਵੱਡੇ ਪੱਧਰ 'ਤੇ Punjab ਜਿਹੜਾ ਬਹੁਤ ਖਤਰਨਾਕ ਦੌਰ ਤੋਂ ਗੁਜ਼ਰ ਰਿਹਾ। ਜੇ ਮੈਂ ਠੀਕ ਹਾਂ ਤਾਂ ਇਹਦੀ ਤੁਸੀਂ ਵਿਆਖਿਆ ਕਿਵੇਂ ਕਰੋਗੇ ਜੀ?
ਬਿਲਕੁਲ, ਤੁਹਾਡਾ ਸਵਾਲ ਬਿਲਕੁਲ ਵਾਜਬ ਆ ਤੇ ਸਹੀ ਆ। Punjab ਅੱਜ ਕੱਲ੍ਹ ਨਾ ਪੈਰੋਂ ਉਖੜਿਆ ਹੋਇਆ। Punjab ਜਿਹਨੂੰ ਅਸੀਂ ਕਹਿੰਦੇ ਆ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂ ਸਾਹਿਬਾਨ ਦਾ ਫਲਸਫਾ, ਜਿਹੜੀ ਉਹਦੇ ਵਿੱਚ ਆਰਥਿਕ, ਸਮਾਜਿਕ, ਰਾਜਨੀਤਿਕ ਜੀਵਨ ਜਾਂਚ ਆ, ਉਹ ਤੋਂ ਭਟਕਿਆ ਹੋਇਆ, ਬਹੁਤ ਬੁਰੀ ਤਰ੍ਹਾਂ ਖੰਡਾ ਦਾ ਸ਼ਿਕਾਰ ਆ। ਇੱਕ ਦੌਰ ਸੀ, ਉਹ ਦੌਰ ਐ ਨਹੀਂ ਵੀ ਹੁਣ ਨਹੀਂ ਆ ਸਕਦਾ। ਜਿਵੇਂ ਕਹਿੰਦੇ ਆ Punjab ਦੇ ਜੰਮਿਆਂ ਨੂੰ ਨਿੱਤ ਮਹਿਮਾ। ਜੇ ਤੁਸੀਂ ਮੋਟੀ ਜਿਹੀ ਨਜ਼ਰ ਮਾਰੋ Punjab ਤੇ, Punjab ਸਿਰਫ ਅਠਾਨਵੇਂ ਸਾਲ ਗੁਲਾਮ ਰਿਹਾ। Punjab ਨੂੰ ਅੰਗਰੇਜ਼ਾਂ ਨੇ ਗੁਲਾਮ ਬਣਾਉਣ ਲਈ ਲਹੂ ਵੀਟਵੀਂ ਲੜਾਈ ਲੜਨੀ ਪਈ। ਜਿਹੜਾ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਦਾ Punjab ਸ਼ਾਹ ਮੁਹੰਮਦ ਨੇ ਲਿਖਿਆ ਨਾ, ਉਹਦੇ ਵਿੱਚ ਜਿਹੜਾ ਉਹਨੇ ਲਿਖਿਆ, ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇਸ ਕਰਕੇ ਉਦੋਂ ਦੀ Punjab ਤੇ ਅੱਖ ਸੀ ਵੀ ਇਹ ਜਿਹੜੀ ਧਰਤੀ ਹੈ, ਜਿਹੜੇ ਇੱਥੋਂ ਦੇ ਲੋਕ ਨੇ, ਇਹ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ, ਦਾਬੇ ਦੇ ਖਿਲਾਫ ਆਜ਼ਾਦੀ ਲਈ ਲੜਨ ਲਈ ਸਿਰ ਧੜ ਦੀ ਬਾਜੀ ਲਾਉਂਦੇ ਨੇ।
ਹੂੰ।
ਅਠਾਨਵੇਂ ਸਾਲ ਦੇ ਵਿੱਚ ਜਿਹੜੇ Punjab ਦੇ ਵਿੱਚ ਸਰਕਾਰੇ ਖਾਲਸਾ ਸੀ, ਜਿਵੇਂ ਕਿਹਾ ਨਾ ਵੀ ਸਾਰੇ ਸੁਖੀ ਵਸਦੇ ਸੀ, ਸ਼ਾਹ ਮੁਹੰਮਦ ਨੇ ਬੜਾ ਵਿਸਥਾਰ ਦੇ ਵਿੱਚ ਉਹਦੇ ਗੱਲਾਂ ਕੀਤੀਆਂ ਨੇ।
ਹੂੰ। ਹੂੰ।
ਗਿਆਰਾਂ ਪਰਸੈਂਟ ਸਿੱਖ ਸੀ। ਤੁਸੀਂ ਇਹ ਦੇਖੋ, ਪੈਂਹਠ ਪਰਸੈਂਟ ਦੇ ਜਿਹੜੇ, ਸੱਠ ਪਰਸੈਂਟ ਦੇ ਜਿਹੜੇ ਮੁਸਲਮਾਨ ਸੀ, ਅਠਾਰਾਂ ਵੀਹ ਪਰਸੈਂਟ ਹਿੰਦੂ ਸੀ, ਬਾਕੀ ਹੋਰ ਸੀ। ਸਰਕਾਰੇ ਖਾਲਸਾ ਸੀ, ਕਿਸੇ ਨੂੰ ਕੋਈ ਰੌਲਾ ਨਹੀਂ ਸੀ, ਕੋਈ ਵਿਤਕਰਾ ਨਹੀਂ ਸੀ, ਕਿਉਂਕਿ ਇੱਕ ਇੱਕ ਵਿਰਸਾ ਪਿੱਛੇ ਖੜਾ ਸੀ।
ਹੂੰ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨੁੱਖੀ ਹੱਕਾਂ ਲਈ, ਧਰਮ ਦੀ ਆਜ਼ਾਦੀ ਲਈ, ਗੁਰੂ ਨਾਨਕ ਦਾ ਫਲਸਫਾ, ਚਾਹੇ ਉਹ ਰਾਜਿਆਂ ਦਾ ਰਾਜ ਸੀ, ਉਹਨੂੰ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ।
ਹੂੰ। ਹੂੰ।
ਉਦੋਂ ਰਾਜ ਸੀ ਜਿਹੜੇ ਤਲਵਾਰ ਦੇ ਜ਼ੋਰ ਨਾਲ ਸਥਾਪਿਤ ਕੀਤੇ ਜਾਂਦੇ ਸੀ, ਤਲਵਾਰ ਸਿੰਘਾਂ ਦੇ ਹੱਥ 'ਚ ਸੀ, ਉਹਨਾਂ ਨੇ ਰਾਜ ਸਥਾਪਿਤ ਕੀਤਾ। ਪਰ ਉਹ ਰਾਜ ਅੱਜ ਵੀ, ਪਿੱਛੇ ਜਿਹੇ ਇੱਕ ਬੀਬੀਸੀ ਨੇ ਸਰਵੇ ਕਰਾਇਆ, ਦੁਨੀਆ ਦੇ ਪੰਜ ਵਧੀਆ ਰਾਜਾਂ 'ਚੋਂ ਇੱਕ ਰਾਜ ਸੀ। ਤੇ ਅੱਜ ਵੀ ਉਦਾਹਰਨ ਦਿੱਤੀ ਜਾਂਦੀ ਹੈ ਵੀ ਉਸ ਰਾਜ 'ਚ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਜਦੋਂ ਕਿ ਉਹਨਾਂ ਵੇਲਿਆਂ 'ਚ ਮਤਲਬ ਚੁਰਾਹਿਆਂ 'ਚ ਫਾਹੇ ਟੰਗਣਾ, ਇਹੋ ਜਿਹਾ ਕੁਝ ਬਹੁਤ ਮਸ਼ਹੂਰ ਸੀ।
ਹੂੰ। ਹੂੰ।
ਖਤਾ ਪੰਜਾਬੀਆਂ ਨੇ ਉੱਥੋਂ ਵੱਡੀ ਕਿਵੇਂ ਖਾਧੀ?
ਖਤਾ ਇਹ ਖਾਧੀ ਕਿ ਆਪਣੇ ਦੇਸ਼ Punjab ਨੂੰ ਆਜ਼ਾਦ ਕਰਾਉਣ ਲਈ ਲੜਨ ਦੀ ਖਾਤਰ ਇੱਕ ਬੜੇ ਸਿਸਟਮੈਟਿਕ ਢੰਗ ਦੇ ਨਾਲ ਉਹਨਾਂ ਨੂੰ ਇਹ ਤੋਰਤਾ ਵੀ ਤੁਸੀਂ ਭਾਰਤ ਮਾਤਾ ਨੂੰ ਆਜ਼ਾਦ ਕਰਾਉਣਾ।
ਇਹ ਕਿਹੜੇ ਏਰਾ ਦੀ ਗੱਲ ਹੋਣੀ ਹੈ ਇਹ?
ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਗੱਲ ਕਰ ਲਓ।
ਹਾਂ, ਮਤਲਬ
ਜਦੋਂ ਗੁਰਦੁਆਰਾ ਦੀ ਆਜ਼ਾਦੀ ਦੀ ਗੱਲ ਚੱਲੀ, ਉਹਦੀ ਕਾਂਗਰਸ ਨੇ ਕਿਹਾ ਨਾ ਵੀ ਪਹਿਲੀ ਆਜ਼ਾਦੀ, ਮਹਾਤਮਾ ਗਾਂਧੀ ਨੇ ਕਿਹਾ ਜਦੋਂ ਪੰਜਾ ਸਾਹਿਬ ਆਜ਼ਾਦ ਕਰਾਇਆ, ਨਨਕਾਣਾ ਸਾਹਿਬ ਆਜ਼ਾਦ ਕਰਾਇਆ, ਕਿ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ। ਜਾਣੀ ਉਹ ਸਾਰੀ ਲੜਾਈ ਨੂੰ ਜਿਹੜੀ ਸਿੱਖਾਂ ਦੀ ਧਾਰਮਿਕ ਸਥਾਨਾਂ ਦੀ ਆਜ਼ਾਦੀ ਲਈ ਸੀ, ਉਹਨੂੰ ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਦੇ ਰਾਹ ਪਾਤਾ। ਫਿਰ ਇਹ ਸੰਕਲਪ ਲਿਆਂਦਾ ਹਿੰਦੂ ਕੌਮ, ਮੁਸਲਮ ਕੌਮ, ਸਿੱਖ ਕੌਮ, ਜਦੋਂ ਕਿ ਪਹਿਲਾਂ Punjab 'ਚ ਹੈ ਨਹੀਂ ਸੀ। ਧਰਮ ਸੀ, ਸਿੱਖ ਧਰਮ, ਹਿੰਦੂ ਧਰਮ, ਮੁਸਲਮ ਧਰਮ ਹੈਗੀ ਸੀ, ਪਰ ਇਹਨਾਂ ਨੂੰ ਕੌਮਾਂ ਦਾ ਦਰਜਾ ਦੇ ਕੇ ਇਹਦੇ ਆਧਾਰ ਤੇ ਮੁਲਕ ਬਣਾਉਣ ਦਾ ਵਰਤਾਰਾ ਜਿਹੜਾ ਉਹ ਸ਼ੁਰੂ ਕਰਤਾ। ਸਿੱਖ ਵੀ ਉਹਦੇ ਜਾਲ 'ਚ ਫਸ ਗਏ। ਜਦੋਂ ਅਮਲੀ ਤੌਰ ਤੇ ਗੱਲ ਸਾਹਮਣੇ ਆਈ ਵੀ ਇਹ ਕਿਵੇਂ ਬਣੂ, ਸਿੱਖਾਂ ਦੀ ਕਿਤੇ ਬਹੁ ਗਿਣਤੀ ਨਹੀਂ ਸੀ। ਜਗਰਾਉਂ ਤਹਿਸੀਲ 'ਚ ਸ਼ਾਇਦ ਇੱਕ ਤਰਨ ਤਾਰਨ ਜਾਂ ਮੋਗਾ, ਮਤਲਬ ਦੋ ਤਹਿਸੀਲਾਂ 'ਚ ਬਹੁ ਗਿਣਤੀ ਸੀ। ਜੋ ਅੰਗਰੇਜ਼ ਸੀ ਜਿਹੜੇ, ਉਹ ਜਿਹਾ ਜਿਹਾ ਰਾਜ ਬਣਾਉਣਾ ਚਾਹੁੰਦੇ ਸੀ, ਉਹ ਇਹੋ ਜਿਹੇ ਰਾਜ ਨਹੀਂ ਬਣਾਉਣਾ ਚਾਹੁੰਦੇ ਸੀ। ਉਹ ਤਾਂ ਫੈਡਰਲ ਸਿਸਟਮ ਬਣਾਉਣਾ ਚਾਹੁੰਦੇ ਸੀ ਵੀ ਚਾਰ ਜ਼ੋਨਾਂ ਦੇ ਵਿੱਚ ਵੰਡ ਦਿਓ ਜੀ, ਫਿਰ ਦਸ ਸਾਲ ਦੇ ਵਿੱਚ ਕੋਈ ਇੱਕ ਜ਼ੋਨ ਚੋਂ ਦੂਜੇ 'ਚ ਜ਼ੋਨ ਜਾਣਾ। ਪਰ ਕਾਂਗਰਸ ਸੀ ਜਿਹੜੀ, ਉਹਦੇ ਮਨ 'ਚ ਸੀ ਜਿਹੜਾ ਉਹੀ ਹਿੰਦੂਵਾਦ ਵਾਲੀ ਜਿਹੜੀ ਸੀ ਨਾ, ਮਤਲਬ ਬਹੁਤ ਲੁਕਵੇਂ ਰੂਪ 'ਚ ਭਾਰਤ ਮਾਤਾ, ਭਾਰਤ ਮਾਤਾ। ਹਾਲਾਂਕਿ ਭਾਰਤ ਕਦੇ ਵੀ ਇੱਕ ਦੇਸ਼ ਨਹੀਂ ਰਿਹਾ। ਪੰਜ ਸੌ ਪੈਂਹਠ ਦੇ ਕਰੀਬ ਰਿਆਸਤਾਂ ਨੂੰ ਗੁਲਾਮ ਕੀਤਾ ਅੰਗਰੇਜ਼ਾਂ ਨੇ। ਰਿਆਸਤ ਉਦੋਂ ਦੇਸ਼ ਹੁੰਦਾ ਸੀ ਉਹਨਾਂ ਵੇਲਿਆਂ 'ਚ। ਜਦੋਂ ਸੰਤਾਲੀ ਤੋਂ ਬਾਅਦ ਸੰਵਿਧਾਨ ਘੜਿਆ, ਜਿੱਥੇ ਇਹ ਲਿਖਿਆ ਨਾ India is a union of states, India ਦੇ ਨਾਲ ਭਾਰਤ ਜੋੜਿਆ। ਭਾਰਤ ਆ ਜਿਹੜਾ ਹਿੰਦੂ ਮਿਥਿਹਾਸ ਦੇ ਵਿੱਚ ਇੱਕ ਰਾਜ ਦਾ ਸੰਕਲਪ ਆ, ਰਾਜੇ ਭਰਤ ਦਾ। ਉਹਨਾਂ ਵੇਲਿਆਂ ਦੇ ਵਿੱਚ ਵੀ ਜਦੋਂ ਸੰਵਿਧਾਨ ਬਣਾਇਆ, ਜਿਹਨੂੰ ਕਹਿੰਦੇ ਆ ਸੰਘਾਤਮਕ ਵੀ ਆ, ਅਕਾਤਮਕ ਵੀ ਆ, ਉਦੋਂ ਉਹਨਾਂ ਨੂੰ ਪਤਾ ਸੀ ਵੀ ਹਕੀਕਤ ਭਾਰਤ ਦੀ ਕੀ ਆ। ਇਸੇ ਕਰਕੇ ਦੇਸ਼ਾਂ ਨੇ ਇੰਡੀਆ ਬਣਾਇਆ, ਯੂਨੀਅਨ ਆਫ ਸਟੇਟਸ, ਸਟੇਟਸ ਨੇ ਇੰਡੀਆ ਬਣਾਇਆ, ਇੰਡੀਆ ਨੇ ਸਟੇਟਸ ਨਹੀਂ ਬਣਾਈਆਂ। ਇਸੇ ਕਰਕੇ ਕਿਹਾ ਜਾਂਦਾ ਸੀ ਅਨੇਕਤਾ 'ਚ ਏਕਤਾ, ਜਿਹਦੇ ਕਰਕੇ ਸਾਰਾ ਮੁੜ ਕੇ ਉਲਟ ਪੁਲਟ ਕਰਤਾ। ਹੁਣ ਏਕਤਾ 'ਚ ਅਨੇਕਤਾ ਦੀ ਗੱਲ ਆ ਗਈ, ਭਾਰਤ ਪਹਿਲਾਂ, ਦੇਸ਼ ਪਹਿਲਾਂ। ਇਸ ਕਰਕੇ ਜਿਹੜਾ ਇੱਥੇ ਦੀ ਗੱਲ ਆਪਾਂ ਗੱਲ ਕਰਦੇ
Punjab ਦੀ ਗੱਲ ਕਰਦੇ ਹਾਂ ਸੰਦਰਭ 'ਚ,
ਮਤਲਬ ਦੇਖੋ ਉਦੋਂ ਉਸ ਵੇਲੇ ਕਾਂਗਰਸ ਨੇ ਅੰਗਰੇਜ਼ਾਂ ਵੇਲੇ ਇਹ ਫੈਸਲਾ ਕੀਤਾ ਵੀ ਜਿਹੜੀਆਂ ਸਾਡੀਆਂ ਇਕਾਈਆਂ ਨੇ ਉਹ ਬੋਲੀ ਦੇ ਆਧਾਰ ਤੇ ਬਣਨਗੀਆਂ। ਸੰਤਾਲੀ ਤੋਂ ਬਾਅਦ ਜਦੋਂ ਸੂਬੇ ਬਣਾਉਣ ਦੀ ਗੱਲ ਆਈ, ਇਹ ਤਿਲਕਣ ਲੱਗ ਗਏ। ਆਂਧਰਾ ਪ੍ਰਦੇਸ਼ 'ਚ ਇੱਕ ਬੰਦੇ ਨੇ ਮਰਨ ਵਰਤ ਰੱਖਿਆ, ਉਹਦੀ ਡੈਥ ਹੋ ਗਈ, ਬੜਾ ਤੂਫਾਨ ਉੱਠ ਖੜਿਆ। ਫੇਰ ਮੁੜ ਕੇ ਰਾਜਾਂ ਨੂੰ ਬੋਲੀ ਦੇ ਆਧਾਰ ਤੇ ਬਣਾਉਣ ਦਾ ਸਿਲਸਿਲਾ ਚੱਲਿਆ, ਪਰ Punjab 'ਚ ਆ ਕੇ ਫਿਰ ਜਿਹਨੂੰ ਆਪਾਂ ਕਹੀਏ ਅੜਿੱਕਾ ਲਾਤਾ। ਜਿਹੜੇ ਹਿਸਾਬ ਨਾਲ ਦੇਖੋ, ਸਿੱਖ ਪੋਜੀਸ਼ਨ ਬਦਲਦੇ ਰਹੇ ਨੇ ਅਕਾਲੀ, ਇਹ 'ਚ ਕੋਈ ਪੋਜੀਸ਼ਨ ਬਦਲਣੀ ਕੋਈ ਮਾੜੀ ਨਹੀਂ ਗੱਲ ਹੁੰਦੀ। ਸਿੱਖਸਤਾਨ ਤੋਂ ਲੈ ਕੇ ਤੁਸੀਂ ਇਹ ਦੇਖੋ, ਰਸ਼ੀਆ 'ਚ ਇਨਕਲਾਬ ਆ ਗਿਆ ਸੀ ਉਦੋਂ, ਉੱਥੇ ਬਹੁ ਕੌਮੀ ਰਾਜ ਬਣਿਆ, ਕੌਮਾਂ ਨੂੰ ਆਪਾ ਨਿਰਣੇ ਦਾ ਹੱਕ ਦਿੱਤਾ, ਪਰ ਉੱਥੇ ਰਸ਼ੀਆ ਕੌਮ ਭਾਰੂ ਕੌਮ ਸੀ।
ਹੂੰ ਹੂੰ ਹੂੰ
ਪਰ ਤੁਸੀਂ ਇਹ ਦੇਖੋ, ਕਮਿਊਨਿਸਟਾਂ ਨੇ ਉਹਨਾਂ ਵੇਲਿਆਂ 'ਚ ਸਿੱਖ ਹੋਮਲੈਂਡ ਦੀ ਵਕਾਲਤ ਕੀਤੀ। ਜੀ ਅਧਿਕਾਰੀ ਨੇ ਇੱਕ ਮਤਾ ਲਿਖਿਆ, ਹਰਕਿਸ਼ਨ ਸਰਜੀਤ ਨੇ ਟਰਾਂਸਲੇਟ ਕਰਕੇ ਪੰਜਾਬੀ 'ਚ ਛਾਪਿਆ ਵੀ ਸਿੱਖਾਂ ਨੂੰ ਸਿੱਖ ਹੋਮਲੈਂਡ ਮਿਲਣਾ ਚਾਹੀਦਾ। ਜਾਣੀ ਜਿਹੜੀ ਕੌਮਾਂ ਕੌਮਾਂ ਕੀ ਹੁੰਦੀਆਂ ਨੇ ਉਹਦੇ ਬਾਰੇ ਸਮਝ ਪੇਤਲੀ ਕਿੱਡੀ ਸੀ ਸਾਰੇ ਕਾਸੇ ਦੀ, ਉਹ ਸਾਨੂੰ ਸਮਝ ਆਉਂਦੀ ਹੈ।
ਹੂੰ ਹੂੰ ਹੂੰ
ਚਲੋ ਨਾ ਬਣਨਾ ਸੀ ਬਣਿਆ। ਫਿਰ ਸਿੱਖ ਹੋਮਲੈਂਡ ਦੀ ਗੱਲ ਚੱਲੀ, ਸਿੱਖਸਤਾਨ ਦੀ ਗੱਲ ਚੱਲੀ। ਫਿਰ ਜਿਹੜੇ ਸਿੱਖਾਂ ਨੂੰ ਪਲੋਸਣ ਲਈ ਜਿਹੜੇ ਇਹ ਨਾਅਰੇ ਦਿੱਤੇ ਸੀ, ਭਾਰਤ ਦੇ ਉੱਤਰ 'ਚ ਇੱਕ ਇਹੋ ਜਿਹਾ ਖਿੱਤਾ ਹੋਊਗਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣ।
ਇਹਦਾ ਮਤਲਬ ਇਹ ਜਿਹੜੇ ਅੱਜ ਕੱਲ੍ਹ ਦੇ ਪੋਲੀਟੀਕਲ ਈਕੋਸਿਸਟਮ 'ਚ ਇਹ ਜਿਹੜੀ ਸ਼ਬਦਾਵਲੀ, ਜਿਹੜੀ ਇਹ ਟਰਮੀਨੋਲੋਜੀ, ਟਰਮਸ ਯੂਜ਼ ਹੋ ਰਹੀਆਂ ਨੇ, ਇਹਦੇ ਪਿੱਛੇ ਇਤਿਹਾਸ ਪਿਆ ਹੈ।
ਬਿਲਕੁਲ, ਮਤਲਬ ਜੇ ਜਿਹੜੀ ਇਹ ਗੱਲ ਆਪਾਂ ਖਾਲਿਸਤਾਨ ਦੀ ਕਰਦੇ ਆ, ਇਹਦੀ ਕਰਦੇ, ਇਹਦੇ ਪਿੱਛੇ ਉਹੀ ਹਿੰਦੂ ਕੌਮ, ਸਿੱਖ ਕੌਮ, ਮੁਸਲਮ ਕੌਮ ਵਾਲਾ ਇਤਿਹਾਸ ਪਿਆ।
ਹੂੰ
ਬਦਲੀ ਹੋਈ ਹਾਲਤ ਦੇ ਵਿੱਚ ਹੁਣ ਇਹ ਸਾਫ਼ ਹੋ ਗਿਆ, ਨਾ ਤਾਂ ਸਿੱਖ ਕੌਮ ਆ ਕੋਈ, ਨਾ ਹਿੰਦੂ ਕੌਮ ਆ, ਨਾ ਮੁਸਲਮ ਕੌਮ ਆ। ਜੇ ਮੁਸਲਮ ਕੌਮ ਹੁੰਦੀ ਬੰਗਲਾਦੇਸ਼ ਛੱਡ ਕੇ ਹੁੰਦਾ ਜੀ?
ਹੂੰ
ਹਿੰਦੂ, ਮੈਨੂੰ ਇਹ ਦੱਸੋ, ਇਹ ਕਹਿੰਦੇ ਨੇ ਭਾਰਤ ਦਾ ਇਤਿਹਾਸ, ਭਾਰਤ ਦਾ ਸੱਭਿਆਚਾਰ, ਭਾਰਤ ਦੀ ਨਾ ਬੋਲੀ ਸਾਂਝੀ, ਨਾ ਇਤਿਹਾਸ ਸਾਂਝਾ, ਨਾ ਸੱਭਿਆਚਾਰ ਸਾਂਝਾ, ਨਾ ਕਦਰਾਂ ਕੀਮਤਾਂ ਸਾਂਝੀਆਂ।
ਹੂੰ ਹੂੰ
Punjab ਦੇ ਹਿੰਦੂ ਦਾ ਬੰਗਾਲ ਦੇ ਹਿੰਦੂ ਨਾਲ ਕੀ ਸੰਬੰਧ ਹੈ ਜੀ? ਇਹ ਇਸ ਕਰਕੇ ਹਿੰਦੂ ਕੌਮ ਵਾਲਾ ਜਿਹੜਾ ਸੰਕਲਪ ਸੀ, ਜਿਹੜਾ ਉਦੋਂ ਲਿਆਂਦਾ, ਫਿਰ ਮੁੜ ਕੇ ਇਹਨੂੰ ਫੈਡਰਲ ਦੇਣ ਦੀ ਕੋਸ਼ਿਸ਼ ਕੀਤੀ।
ਹੂੰ
ਜਦੋਂ ਸੰਕਟ ਆਇਆ, ਜਦੋਂ ਫਿਰ ਕ੍ਰਾਈਸਿਸ ਆਇਆ, ਜਦੋਂ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਚੱਲੀ, akalidal ਨੇ ਵੀ ਮੋਰਚਾ ਲਾਇਆ, ਫਿਰ ਉਹਨਾਂ ਨੇ ਉਹੀ ਏਕਤਾ ਅਖੰਡਤਾ ਦਾ ਮਤਾ ਲਿਆਂਦਾ।
ਹੂੰ
ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਉਹ ਤਾਂ ਪਤਾ ਵੀ ਭਾਰਤ ਇੱਕ ਹੈ, ਪਰ ਇੱਕ ਕਿਵੇਂ ਆ? ਇੱਕ ਫੈਡਰਲਿਜ਼ਮ ਦੇ ਆਧਾਰ ਤੇ ਆ।
ਹੂੰ।
ਸੋ ਇਹ ਉਲਟਾ ਪਾਸਾ ਵੱਜਿਆ ਤੇ ਹੁਣ ਵੀ ਸੰਕਟ Punjab ਲਈ, ਸਿਆਸੀ ਧਿਰਾਂ ਲਈ ਉਹੀ ਆ।